ਕਿਸਾਨ ਭਰਾਵੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਅੱਜ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਸੰਗਰੂਰ ਰੋਡ ਧਨੌਲਾ ਦੇ ਨਾਲ। ਮੈਂ ਤੁਹਾਡਾ ਵੀਰ ਗੁਰਜੰਟ ਧਨੌਲਾ। ਅੱਜ ਦੀ ਵੀਡੀਓ ਜਿਹੜੀ ਆਪਾਂ ਲੈ ਕੇ ਆਏ ਤੁਹਾਡੇ ਖਾਤਰ ਸਪੈਸ਼ਲੀ ਟਰੈਕਟਰ 911 ਦੇ ਡਿਸਕ ਬ੍ਰੇਕਾਂ ਦੀ ਵੀਡੀਓ ਲੈ ਕੇ ਆਏ ਆਂਗੇ ਅੱਜ ਆਪਾਂ। ਜੋ ਵੀਡੀਓ ਅੱਜ ਦੀ ਹੈ, ਇਹ ਡਿਸਕ ਬ੍ਰੇਕਾਂ ਦੀ ਵੀਡੀਓ ਹੈਗੀ। ਇਹ ਤੁਸੀਂ ਦੇਖ ਸਕਦੇ ਹੋ, ਜੈਨੂਅਨ ਜਿਵੇਂ ਕੰਪਨੀ ਮੁਤਾਬਕ ਪੈਡਲ ਹੁੰਦੇ ਨੇ, ਇਹ ਉਵੇਂ ਰੱਖੇ ਗਏ ਨੇਗੇ। ਤੇ ਇਹ ਤੁਸੀਂ ਇਹਦੀ ਸਪਲਾਈ ਦੇਖ ਸਕਦੇ ਹੋ ਸਾਰੀ। ਤੇ ਉਸ ਤੋਂ ਬਾਅਦ ਤੁਹਾਨੂੰ ਅਸੀਂ ਲਾ ਕੇ ਦਿਖਾਉਂਦੇ ਆ। ਤੇ ਜਿਹੜਾ ਟਰੈਕਟਰ ਆਪਾਂ ਮੋਡੀਫਾਈ ਕਰ ਦਿੰਦੇ ਹੁੰਦੇ ਹੈਗੇ, ਉਹਦੇ ਪੈਡਲ ਇਸ ਤਰ੍ਹਾਂ ਹੁੰਦੇ ਨੇਗੇ। ਆਹ ਵੀ ਦਿਖਾ ਦਈਏ, ਇਹ ਵੀ ਡਿਸਕ brake ਹੈਗਾ, ਇਹ ਵੀ ਡਿਸਕ brake ਕੀਤਾ ਗਿਆ ਹੈਗਾ। ਇਹਦੇ ਆਪਾਂ ਇਸ ਲੋਟ ਚੱਲਦੇ ਆ, ਪੈਡਲ ਥੱਲੇ ਨੂੰ ਚੱਲਦੇ ਆ। ਇਹ ਮਰੂਤੀ ਟਾਈਪ ਕਰੇ ਹੋਏ ਨੇਗੇ। ਤੇ ਆਹ ਤਾਂ ਆਪਣੀ ਲਾਹੇ ਹਾਲੇ ਇਹਦੇ ਸਕ੍ਰੈਚ ਪੈਣ ਤੋਂ ਡਰ ਹੈ। ਇਹ ਟਰੈਕਟਰ ਤੋਰਨ 2024 ਮਾਡਲ ਆ ਇਹ। ਤੇ ਇੱਧਰਲੀ ਸਾਈਡ ਤੋਂ ਵੀ ਦਿਖਾ ਦਿਓ ਬਾਈਆਂ ਨੂੰ, ਕਿਤੋਂ ਕੋਈ ਕੱਟ ਵੱਢ ਨਹੀਂ ਕੀਤੀ ਗਈ ਕਿਸਾਨ ਭਰਾਵੋ, ਬਿਲਕੁਲ ਨਹੀਂ। ਤੇ ਕੰਪਨੀ ਮੁਤਾਬਕ ਕੰਮ ਕੀਤਾ ਗਿਆ ਹੈਗਾ। ਹੁਣ ਆਪਾਂ ਤੁਹਾਨੂੰ ਲਾ ਕੇ ਦਿਖਾਉਂਦੇ ਆਂਗੇ। ਨਾਲ ਨਾਲ ਇਹ ਸਾਈਡ ਗੇਅਰ ਵੀ ਹੈਗਾ। ਬ੍ਰੇਕ ਆਪਾਂ ਤੁਹਾਨੂੰ ਲਾ ਕੇ ਦਿਖਾਉਂਦੇ ਆਂਗੇ। ਇਸ ਤਰ੍ਹਾਂ ਇਹ ਬ੍ਰੇਕ ਲਾਏ ਗਏ ਨੇ, ਤੁਸੀਂ ਦੇਖੇ ਨੇ ਬ੍ਰੇਕ ਲੱਗਦੇ, ਕੋਈ ਆਵਾਜ਼ ਨਹੀਂ ਹੈਗੀ ਬਿਲਕੁਲ ਵੀ। ਤੇ ਬੜੀ ਸ਼ਾਨਦਾਰ ਨਾਲ ਤੇ ਰੈਲੇ ਪੈਡਲ ਨੇ। ਤੁਹਾਨੂੰ ਇਹ ਵੀ ਦੱਸ ਦਿੰਦੇ, ਜਿਹੜੇ ਪੈਡਲ ਨੇ ਬਿਲਕੁਲ ਰੈਲੇ ਨੇਗੇ, ਇਹ ਨਹੀਂ ਹੈਗਾ ਵੀ ਜ਼ੋਰ ਲਵਾਉਣਗੇ, ਬਿਲਕੁਲ ਹੀ ਜ਼ੋਰ ਨਹੀਂ ਲਵਾਉਂਦੇਗੇ। ਕਿਸੇ ਵੀ ਵੀਰ ਨੇ ਕੋਈ ਡਿਸਕ brake ਕਰਾਉਣੇ ਆ ਜਾਂ ਸਾਈਡ ਗੇਅਰ ਕਰਾਉਣਾ ਗਾ ਜਾਂ ਸਾਈਡ ਤੇ ਡਿਸਟ੍ਰੀਬਿਊਟਰ ਕਢਾਉਣਾ ਗਾ, ਇਹ ਸਾਰੀਆਂ ਸਹੂਲਤਾਂ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਵਿੱਚ ਤੁਹਾਨੂੰ ਮਿਲਣਗੀਆਂ। ਸਕਰੀਨ ਤੇ ਦਿੱਤੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਪਿਆਰ ਭਰੀ ਸਤਿ ਸ੍ਰੀ ਅਕਾਲ, ਮਿਲਦੇ ਆ ਨਵੀਂ ਵੀਡੀਓ ਦੇ ਨਾਲ।